ਡੈਡੀ, ਮੈਂ ਫਿਰ ਹੋ ਕੇ ਆਏ ਹੋ, ਕੋਈ ਦਿੱਤਾ ਹਫ਼ਤੇ 10 ਦਿਨਾਂ ਦਾ ਟਾਈਮ ਕਿ ਨਹੀਂ ਜੇ?
ਨਾ ਨਾ, ਤਿੰਨਾਂ ਦਿਨਾਂ ਦਾ।
3 ਦਿਨ?
ਕਹਿੰਦੇ ਤਿੰਨਾਂ ਦਿਨਾਂ ਬਾਅਦ ਆਪਣਾ ਕੱਪੜਾ ਕੁਪੜਾ ਚੁੱਕੋ, ਜੋ ਵੀ ਲੀੜਾ ਕੱਪੜਾ, ਤੇ ਨਿਕਲੋ ਇੱਥੋਂ।
ਤੇ ਜਾਵਾਂਗੇ ਕਿੱਥੇ, ਇਹ ਵੀ ਪਤਾ ਹੈ ਕੋਈ ਗੱਲ?
ਤਿੰਨਾਂ ਦਿਨਾਂ 'ਚ ਡੈਡੀ ਕੀ ਕਰਾਂਗੇ, ਤੁਸੀਂ ਵੀ ਸਿਆਣੇ ਹੋ।
ਮੇਰੀ ਗੱਲ ਸੁਣ, ਕਰਨਾ ਕੀ?
ਕੋਈ ਘੱਟੋ ਘੱਟ ਹਫ਼ਤਾ ਤੇ ਦੇਣ।
ਹੁਣ ਇੱਥੋਂ ਕਿਹੜਾ ਕੋਈ ਚੁੱਕਿਆ ਜਾਣਾ ਵਾ? ਸਮਾਨ ਸਮੂਨ ਤਾਂ ਸਾਰਾ ਉਹਨਾਂ ਰੱਖ ਲੈਣਾ ਵਾ। ਜਦੋਂ ਅਗਲਿਆਂ ਨੇ ਵੀ ਸੂਈ ਵੀ ਨਹੀਂ ਚੁੱਕਣ ਦੇਣੀ, ਪੈਸੇ ਲਓ। ਤੇ ਪੈਸੇ ਵਾਲੇ ਪੁੱਤ ਇਦਾਂ ਕਰਦੇ ਹੁੰਦੇ ਆ, ਉਹਨਾਂ ਨੂੰ ਪਤਾ ਹੀ ਫਸੇ ਆ।
ਉਹ ਤੇ ਚਲੋ ਗੱਲ ਤੁਹਾਡੀ ਸਹੀ ਹੈ, ਪਰ ਹੁਣ ਐਡੀ ਛੇਤੀ ਜਾਵਾਂਗੇ ਕਿੱਥੇ?
ਵੇਖ ਲਓ ਇੱਕ ਵਾਰੀ ਹੋਰ ਪੁੱਛ ਕੇ ਵੀ ਥੋੜਾ ਟਾਈਮ ਦੇ ਦਿਓ ਸਾਨੂੰ।
ਉਹ ਨਹੀਂ ਮੰਨਦੇ ਅਗਲੇ, ਮੁੜ ਕੇ ਫਿਰ ਹੱਥੋਂ ਸੌਦਾ ਨਿਕਲ ਜੂ, ਚੰਗੀ ਰਹੇਗੀ?
ਆਹੋ, ਇਹ ਵੀ ਗੱਲ
ਮੁੜ ਕੇ ਬੈਂਕ ਵਾਲੇ ਚੁੱਕ ਕੇ ਭਾਵੇਂ ਸਾਨੂੰ ਸੁੱਟ ਦੇਣ ਉੱਥੇ ਜੇਲ੍ਹ 'ਚ।
ਉਹ ਚਲੋ ਫਿਰ ਇਦਾਂ ਦੀਆਂ ਨਾ ਗੱਲਾਂ ਕਰੋ, ਚੰਗੀ ਚੰਗੀ ਕੋਈ ਗੱਲ ਕਰੋ।
ਹੁਣ ਇਹ ਆ ਵੀ ਪਿੰਡ 'ਚ ਤੇ ਘਰਦਿਆਂ ਕੋ ਕਿਰਾਏ ਕੁਰੇ ਤੇ ਹੋਵੇ ਤੇ ਮਿਲ ਜੇ ਤੇ ਫਿਰ ਵੀ ਗੱਲ ਬਣ ਸਕਦੀ ਹੈ।
ਡੈਡੀ, ਆਪਣੇ ਪਿੰਡ ਤੇ ਮੇਰੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ ਹੈਗਾ।
ਜੇ ਹੁਣ ਜਾ ਕੇ ਸ਼ਹਿਰ ਸ਼ੂਰ 'ਚ ਰਹਿੰਦੇ ਆ ਤੇ ਉੱਥੇ ਖਾਣਾ ਕੀ ਆ? ਖਰਚਾ ਕਿੱਥੋਂ ਕਰਾਂਗੇ ਇੰਨਾ?
ਉਹ ਡੈਡੀ, ਕਰਜ਼ਾਈ ਤੇ ਅੱਗੇ ਹੋਏ ਆ। ਸ਼ਹਿਰ 'ਚ ਪਤਾ ਕਿੰਨੇ ਖਰਚੇ ਆਉਣੇ ਆ? ਦੁੱਧ ਦਾ, ਫਿਰ ਬਿਜਲੀ ਦਾ ਬਿੱਲ, ਪਾਣੀ, ਰਾਸ਼ਨ।
ਹਰ ਚੀਜ਼ ਮੁੱਲ ਦੀ, ਹਰ ਚੀਜ਼ ਮੁੱਲ ਦੀ। ਚਲੋ ਕੋਈ ਨਹੀਂ, ਜੇ ਉੱਪਰ ਵਾਲੇ ਨੇ ਇਹੋ ਜਿਹਾ ਕੰਮ ਪਾਇਆ ਉਹਨਾਂ ਨੇ, ਕੋਈ ਨਾ ਕੋਈ ਰਾਹ ਵੀ ਤੇ ਕੱਢੂਗਾ ਹੀ ਰਹਿਣ ਵਾਸਤੇ।
ਮੈਂ ਕਿਹਾ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ, ਦਿਮਾਗ ਘੁੰਮੀ ਜਾਣ ਡਿਆ।
ਮੰਮੀ, ਮੇਰੀ ਸੁਣੋ ਗੱਲ, ਹੁਣ ਬਹੁਤਾ ਸੋਚੋ ਨਾ ਏਦਾਂ। ਅੱਗੇ ਬਿਪਤਾ ਪਾਈ ਏ, ਤੁਸੀਂ ਹੋਰ ਕੋਈ ਚੰਨ ਚਾੜ ਦੋਗੇ ਜੇ ਬਹੁਤਾ ਸੋਚੋਗੇ ਤੇ। ਜੇ ਤੁਹਾਨੂੰ ਕੁਝ ਹੋ ਗਿਆ ਤਾਂ ਫੇਰ?
ਸੋਚਿਆ ਕੀ ਹੋਣਾ ਵਾ? ਮਰ ਮੁੱਕ ਜਾਏਂਗੀ ਫਿਰ।
ਤੁਹਾਨੂੰ ਪਤਾ ਵੀ ਹੈਗਾ ਅੱਗੇ ਕਿਹੜੇ ਹਾਲਾਤਾਂ 'ਚ ਡਏ ਆ ਨਿਕਲਣ, ਮੁੜ ਕੇ ਕਿੱਥੋਂ ਪੈਸੇ ਲਾਉਣੇ ਆ। ਤਾਂ ਏਦਾਂ ਹੁਣ ਬਹੁਤੀ ਟੈਨਸ਼ਨ ਨਾ ਲਵੋ, ਜਿਹੜਾ ਕੰਮ ਹੋਣਾ ਸੀ ਉਹ ਤੇ ਗਿਆ ਹੋ। ਹੁਣ ਇਹ ਵੇਖੀਏ ਅੱਗੇ ਕੀ ਕਰਨਾ ਹੈ।
ਕੋਈ ਨਾ ਕੋਈ ਰਾਹ ਰੁਪਿੰਦਰ ਜ਼ਰੂਰ ਨਿਕਲ ਆਉਣਾ, ਇਹੋ ਜਿਹੀ ਨਹੀਂ ਗੱਲ।
ਚਲੋ, ਜਿੰਨੇ ਪਾਈ ਏ ਕੱਟੇਗਾ ਵੀ, ਪਰ ਉਦਾਂ ਡੈਡੀ ਨਮੋਸ਼ੀ ਵਾਲੀ ਬੜੀ ਹਨਾ ਗੱਲ ਹੈ।
ਹੈਂ? ਹੁਣ ਨਮੋਸ਼ੀ ਨਾ ਸਮਝੋ, ਹੁਣ ਇਹ ਸਮਝੋ ਵੀ ਟਾਈਮ ਕੱਟਣਾ ਬਸ।
ਇਹ ਆ ਵੀ ਪਿੰਡ 'ਚ ਨਹੀਂ ਜੇ ਰਿਹਾ ਜਾਣਾ, ਲੋਕਾਂ ਨੇ ਜੇ ਜੀਣ ਦੇਣਾ ਤੇ ਲਾਂਭੇ ਕਿਤੇ ਵੇਖ ਲਈਏ ਕੋਈ ਥਾਂ ਟਿਕਾਣਾ।
ਲਾਂਭੇ ਕਿੱਥੇ ਰਵਾਂਗੇ ਪੁੱਤ ਜਾ ਕੇ?
ਤੇ ਲਾਂਭੇ ਪੁੱਤ ਰਹਿਣਾ ਕਿੱਥੇ, ਕੋਈ ਥਾਂ ਵੀ ਚਾਹੀਦਾ, ਕੋਈ ਪੈਸਾ ਧੇਲਾ ਵੀ ਚਾਹੀਦਾ।
ਲਾਂਭੇ ਕੋਈ ਥਾਂ ਟਿਕਾਣਾ, ਕਿਤੇ ਕੋਈ 10-20 ਹਜ਼ਾਰ ਰੁਪਈਆ ਵੀ ਕੋਲ ਚਾਹੀਦਾ ਵਾ।
ਚੱਲ ਹੋਰ ਨਹੀਂ ਕਿਤੇ ਹਨਾ ਮੋਟਰ ਵਾਲੇ ਕਮਰਾ ਹੀ ਬਚ ਜਾਂਦਾ ਬੰਦਾ ਹੀ ਉੱਥੇ ਹਨਾ।
ਮੋਟਰ ਵਾਲਾ ਕਮਰਾ ਤਾਂ ਹੀ ਬਚਦਾ ਜੇ ਜ਼ਮੀਨ ਬਚਦੀ, ਤੇ ਉਹ ਜਿਹੜੀ ਥੋੜਾ ਜਿਹਾ ਟੁਕੜਾ ਬਚਿਆ ਵਾ ਉੱਥੇ ਕਿਤੇ ਕਮਰੇ ਦੋ ਪਾ ਲਾਂਗੇ, ਕਿਤੇ ਮਿਹਨਤ ਮਾਨਤ ਕਰਾਂਗੇ ਦੋਵੇਂ ਪਿਓ ਪੁੱਤ, ਰੁਪਈਆ 20-30 ਹਜ਼ਾਰ, 50,000 ਜੋੜਾਂਗੇ ਹੌਲੀ ਹੌਲੀ, ਤੇ ਫੇਰ ਗੱਲ ਬਣਨੀ
ਆਹ ਫਿਰ ਹੁਣ ਹੋਰ ਕੀ ਕਰਨਾ ਵਾ।
ਹੈ ਕਿ ਨਹੀਂ?
ਚੱਲ ਕੋਈ ਨਹੀਂ ਮੇਰਾ ਪੁੱਤ, ਜਾ ਤੂੰ ਘੜੀ ਜਿਹੜਾ ਦਿਹਾੜੀ ਹੈਗਾ ਇੱਥੇ ਤੇ ਪੱਖਾ ਪੁੱਖਾ ਲਾ ਕੇ ਤੇ ਆਰਾਮ ਕਰ, ਕੋਈ ਗੱਲ ਨਹੀਂ।
ਉਹ ਆਰਾਮ ਕੀ ਕਰਨਾ ਮੈਂ, ਉਹ ਮੈਂ ਵੀ ਮੁੰਡੇ ਇੱਕ ਨਾਲ ਡਿਆ ਹਾਂ ਗੱਲਬਾਤ ਕਰਨ। ਉਹ ਲੱਗਾ ਇੱਥੇ ਕੰਪਨੀ 'ਚ।
ਅੱਛਾ।
ਤੇ ਮੈਂ ਕਿਹਾ ਚੱਲ ਲੇਬਰ ਲੂਬਰ 'ਚ ਲਵਾ ਛੱਡ ਮੈਨੂੰ ਉੱਥੇ।
ਆ ਚੱਲ ਥੋੜੇ ਬਹੁਤੇ ਜਿੰਨੇ ਕੁ ਵੀ ਮਿਲਦੇ ਆ, ਆਪਣਾ ਟਾਈਮ ਪਾਸ ਤੇ ਕਰਾਂਗੇ।
ਉਹ 300 ਰੁਪਈਆ ਤਾਂ ਦਿਹਾੜੀ ਦੇਣਗੇ ਸਟਾਰਟਿੰਗ 'ਚ।
ਮੇਰੀ ਵੀ ਗੱਲ ਕਰ ਲਈ ਹਾਂ।
ਉਹ ਡੈਡੀ, ਤੁਸੀਂ ਕਿੱਥੇ ਜਾਓਗੇ?
ਉਹ ਤਾਂ ਕਰਨਾ ਹੀ ਪੈਣਾ ਹੁਣ ਕੁਛ ਨਾ ਕੁਛ।
ਹਜੇ ਮੈਨੂੰ ਜਾ ਲੈਣ ਦਿਓ, ਚਲੋ ਪੜ੍ਹਿਆ ਤੇ ਹੈਗਾ ਹੀ ਹੈ, ਹੋ ਸਕਦਾ ਕੋਈ ਚਾਰ ਪੈਸੇ ਹੋਰ ਵੱਧ ਜਾਣ।
ਜਾਂ ਤੂੰ ਏਦਾਂ ਕਰੀਂ, ਤੂੰ ਕੰਪਨੀ 'ਚ ਲੱਗ ਜਾ, ਜੇ ਮਾੜਾ ਮੋਟਾ ਉੱਥੇ ਗੱਲ ਬਣਦੀ ਹੈ। ਨਾ ਹੋ ਤੇ ਮੈਂ ਸਪਰੇਅ ਵਾਲਾ ਪੰਪ ਲੈ ਲਾਂਗਾ।
ਉਹ ਡੈਡੀ ਛੱਡੋ ਪਰਾਂ, ਹੁਣ ਕੀ ਕਰਨਾ ਜੇ ਸਪਰੇਅ ਵਾਲਾ ਪੰਪ ਐ ਉਮਰੇ ਹੁਣ ਤੁਹਾਡੇ ਕੋਲ ਚੁੱਕਿਆ ਜਾਣਾ ਹੈ।
ਸਦਾਈਆ 1400-1500 ਦਾ ਪੰਪ ਆ ਜਾਂਦਾ ਵਾ, ਮੈਨੂੰ ਕੀ ਹੋਇਆ ਵਾ, ਮੈਂ ਰੁਪਈਆ 500-700 ਲੈ ਆਇਆ ਕਰਨਾ ਰੋਜ਼ ਹੀ।
ਆਹੋ, ਲੋਕਾਂ ਨੇ ਅੱਗੇ ਨਹੀਂ ਜੀਣ ਦੇਣਾ ਤੇ ਉਹਨਾਂ ਕਹਿਣਾ ਵੀ ਹੁਣ ਇਹੋ ਕੰਮ ਰਹਿ ਗਿਆ ਬਸ।
ਇਹੋ ਕੰਮ ਰਹਿ ਗਿਆ ਸਾਡੇ ਜੋਗਾ ਹੁਣ।
ਉਹ ਰੋਟੀ ਤੇ ਖਾਣੀ ਕਿ ਨਹੀਂ ਹੁਣ?
ਉਹ ਖਾਧੀ ਜਾਏਗੀ, ਕੋਈ ਗੱਲ ਨਹੀਂ।
ਰੱਬਾ, ਇਹਦੇ ਨਾਲ ਤਾਂ ਮੌਤ ਹੀ ਦੇ ਦਿੰਦਾ, ਉਹੀ ਚੰਗਾ ਸੀ।
ਪਿੰਦਰ, ਇੱਧਰ ਆਇਓ।
ਹੂੰ।
ਇੱਥੇ ਬਹੋ, ਮੇਰੀ ਗੱਲ ਸੁਣੋ। ਐਵੇਂ ਕੀ ਕੀ ਦੇ ਸਲਾਹਾਂ ਕਰਨ ਵੀ ਇੱਥੇ ਜਾ ਕੇ ਰਹਿ ਪੈਂਦੇ ਆ, ਉੱਥੇ ਜਾ ਕੇ ਰਹਿ ਪੈਂਦੇ ਆ, ਮੈਂ ਸਾਰਾ ਕੁਝ ਸੁਣ ਲਿਆ ਵਾ।
ਦੱਸੋ। ਸਲਾਹ।
ਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਮੈਂ ਕਰਦੀ ਆਪਣੇ ਭਰਾ ਭਰਜਾਈ ਨੂੰ ਫੋਨ ਤੇ ਆਣ ਕੇ ਤੇ ਲੈ ਜਾਂਦੇ ਨੇ ਸਾਨੂੰ, ਆਪਾਂ ਉੱਥੇ ਜਾ ਕੇ ਰਹਿੰਦੇ ਆ।
ਨਵਦੀਪ, ਹੈ ਤੇ ਤੂੰ ਆਪਣੀ ਜਗ੍ਹਾ ਬਿਲਕੁਲ ਸਹੀ ਹੈ, ਪਰ ਆਪਾਂ ਉੱਥੇ ਜਾ ਕੇ ਰਹਿੰਦੇ ਚੰਗੇ ਨਹੀਂ ਲੱਗੀਦਾ।
ਕਿਉਂ ਚੰਗੇ ਕਿਉਂ ਨਹੀਂ ਲੱਗੀਦਾ? ਆਪਣੇ ਭੈਣ ਭਰਾ ਕੰਮ ਹੁੰਦੇ ਨੇ ਤੇ ਨਾਲੇ ਉਹਨਾਂ ਨੇ ਕੀ ਕਹਿਣਾ ਵਾ?
ਉਹਨਾਂ ਦੀ ਤੇ ਕੋਈ ਗੱਲ ਨਹੀਂ ਆ, ਸਾਡੀ ਤੇ ਬੇਇੱਜ਼ਤੀ ਹੋਈ ਹੋਈ ਏ ਤੇ ਨਾਲ ਉਹਨਾਂ ਦੀ ਵੀ ਕਰਾਉਣੀ ਏ। ਲੋਕੀ ਉੱਥੇ ਕੀ ਕਹਿਣਗੇ ਵੀ ਆ ਚੰਗੇ ਸੌਖੇ ਥਾਂ ਕੁੜੀ ਵਿਆਹੀ ਜੇ, ਹੁਣ ਸਭ ਕੁਝ ਚੁੱਕ ਕੇ ਤੇ ਇੱਥੇ ਆ ਗਏ ਨੇ।
ਕੋਈ ਨਹੀਂ ਗੱਲਾਂ ਕਰਦਾ। ਜੇ ਕੋਈ ਚਾਰ ਕਰ ਵੀ ਲਏਗਾ ਨਾ, ਫਿਰ ਕੀ ਹੋ ਜਾਊਗਾ? ਰਵਾਂਗੇ ਤੇ ਆਪਣੇ ਘਰ ਨਾ, ਸਾਰੇ ਜੀਆਂ ਦੇ ਨਾਲ।
ਉਹ ਨਹੀਂ, ਉਹ ਨਹੀਂ ਨਵਦੀਪ,
ਏਦਾਂ ਕਿੱਥੇ ਸੜਕਾਂ ਤੇ ਰੁਲਦੇ ਫਿਰਾਂਗੇ?
ਉਹ ਨਹੀਂ ਸੜਕਾਂ ਤੇ ਰੁਲਦੇ, ਕੋਈ ਨਾ ਕੋਈ ਟਾਹਣੀ ਨੂੰ ਨਵਾਏਗਾ ਹੀ, ਐਡੀ ਗੱਲ ਨਹੀਂ ਹੈ ਹੈਗੀ। ਤੇ ਨਾਲੇ ਤੂੰ ਤੇ ਆਖਣ ਡਈ ਡੈਡੀ ਹੁਣਾਂ ਕਦੇ ਵੀ ਨਹੀਂ ਮੰਨਣਾ।
ਕਿਉਂ ਨਹੀਂ ਮੰਨਣਾ? ਮੈਂ ਆਪੇ ਮਨਾ ਲਾਂਗੀ ਉਹਨਾਂ ਨੂੰ।
ਚੱਲ ਖਲੋ ਜਾ, ਹਜੇ ਕੋਈ 2-3 ਦਿਨ ਹੈਗੇ ਨੇ, ਵੇਖ ਲੈਣਾ ਫਿਰ, ਜੇ ਨਾ ਗੱਲ ਬਣੇਗੀ ਤੇ ਫਿਰ ਵੇਖ ਲਾਂਗੇ ਕੀ ਕਰਨਾ ਵਾ।
ਆਹੋ, ਚੱਲ ਵੇਖ ਲਓ, ਹੋ ਸਕਦਾ ਕਿਤੇ ਨਾ ਕਿਤੇ ਹੋਰ ਜਗ੍ਹਾ ਮਿਲ ਹੀ ਜਾਏ ਸਾਨੂੰ।
ਤੇ ਹੋਰ।
6000 ਰੁਪਈਆ ਕਿਰਾਇਆ? ਨਹੀਂ ਯਾਰ, ਸਾਡੇ ਕੋਲ ਇੰਨਾ ਤਾਂ ਨਹੀਂ ਦਿੱਤਾ ਜਾਣਾ। ਅਸੀਂ ਤੇ ਇਹੋ ਹੀ ਆ, ਚੱਲ ਮਾਸਾ ਮਾੜਾ ਮਿਲ ਜੇ, 1000-1500 ਰੁਪਈਆ ਦੇ ਦਾਂਗੇ। ਚਲੋ ਪੈਸਾ ਸਾਡੇ ਕੋਲ ਕਿੱਥੇ ਆ ਕੋਈ। ਕਰ ਲਈ ਪਤਾ ਜੇ ਇੰਨੇ ਚ ਮੰਨਣਗੇ ਤੇ। ਆਹੋ ਚੱਲ ਦੱਸ ਦੀ ਮੈਨੂੰ। ਹੈਂ, ਚੰਗਾ ਮੇਰਾ ਭਰਾ।
ਬਣੀ ਕੋਈ ਗੱਲ?
ਗੱਲ ਕਾਹਦੀ ਬਣਨੀ ਆ?
ਹਾਂ।
ਮੈਂ ਉਹਨੂੰ ਮੀਤੇ ਨੂੰ ਲਾਇਆ ਸੀ ਫੋਨ, ਮੈਂ ਚਲੋ ਉਹਨੂੰ ਆਨਾ ਵੀ ਕੋਈ ਸਾਨੂੰ ਮਾੜਾ ਮੋਟਾ ਏਦਾਂ ਥਾਂ ਦਵਾ ਦੇ।
ਤੇ ਕੀ ਆਂਦਾ ਵਾ?
ਆ ਨਾਲ ਦੇ ਪਿੰਡ।
ਹਾਂ।
ਕਹਿੰਦਾ ਕੋਠੀ ਤੇ ਹੈਗੀ ਆ ਇੱਕ, ਕੈਨੇਡਾ ਚੱਲ ਗਿਆ ਸਾਰਾ ਟੱਬਰ ਤੇ ਕੋਠੀ ਵਿਹਲੀ ਪਈ ਆ।
ਤੇ ਆਂਹਦਾ ਵੀ ਅੱਗੇ ਉਹ ਕਿਸੇ ਦੇ ਕੋਲ ਸੀ ਕਿਰਾਏ ਤੇ, ਤੇ ਹੁਣ ਉਹ ਕਿਰਾਏ ਵਾਲੇ ਚੱਲ ਗਏ ਆ। ਤੇ 6000 ਰੁਪਈਆ ਕਿਰਾਇਆ ਆਂਹਦਾ ਈ।
ਉਹਨੂੰ ਕਹਿ ਨਾ ਹਾਂ ਲਓ, ਓਦਾਂ ਵੀ ਤੁਹਾਡਾ ਘਰ ਬੰਦ ਹੀ ਪਿਆ ਵਾ।
ਯਾਰ ਦੱਸ, ਮੇਰੀ ਗੱਲ ਸੁਣ ਵੀ ਹੁਣ ਕਿਸੇ ਤੇ ਜਬਰਾ ਜੋਰੀ ਆ ਕੋਈ? ਕੋਈ ਅਗਲਾ ਮੰਨੇ ਤੇ ਤਾਂ ਹੀ ਆ ਨਾ। ਅਗਲੇ ਕਿਰਾਇਆ ਲੈਂਦੇ ਸੀ, ਕਿਰਾਏਦਾਰ ਚੱਲ ਗਏ, ਉਹਨਾਂ ਦੇ ਦਿਲ 'ਚ ਉਹ ਫੇਰ ਆਪੇ ਕੋਈ ਆ ਜਾਊ।
ਤੇ ਅਸੀਂ ਕਿਰਾਇਆ ਕਿੱਥੋਂ ਦੇਣਾ?
ਮੈਂ ਕਿਹਾ ਇਹ ਤੇ 1000 1500 ਵਾਲਿਆਂ, ਅਸੀਂ 6000 ਭਰਾਵਾ ਕਿੱਥੋਂ ਦੇਣਾ?
ਓਦਾਂ ਤਾਂ ਨਾ ਵਿਚਾਰੀ ਕਹਿਣ ਡਈ, ਆਂਹਦੀ ਮੰਮੀ ਜੀ ਮੇਰੇ ਪੇਕੇ ਚੱਲ ਜਾਈਏ, ਕੋਈ ਗੱਲ ਨਹੀਂ, ਉੱਥੇ ਨਹੀਂ ਕੋਈ ਕਦੀ ਆਇਆ ਗਿਆ ਕੋਈ ਵੀ ਇੰਨਾ।
ਉਹ ਨਹੀਂ ਨਹੀਂ, ਉੱਥੇ ਜਾਂਦੇ ਚੰਗੇ ਲੱਗੀਦਾ? ਕੁੜਮਾਚਾਰੀ ਆ, ਕੀ ਆਖਣਗੇ ਵੀ ਹੁਣ ਇਹਨਾਂ ਦਾ ਸਾਰਾ ਕੁਝ ਵਿਕ ਗਿਆ ਤੇ ਇੱਥੇ ਆ ਗਏ ਆ। ਹੁਣ ਪਿੰਡੋਂ ਤਾਂ ਮਖੌਲ ਹੋਣ ਡਏ ਆ, ਹੁਣ ਉੱਥੋਂ ਵੀ ਜਾ ਕੇ ਮਖੌਲ ਕਰਾਈਏ?
ਜਾਂ ਫਿਰ ਇੱਕ ਕੰਮ ਹੋਰ ਕਰਕੇ ਵੇਖ ਲਓ।
ਹਾਂ।
ਮਨਜਿੰਦਰ ਨੂੰ ਪੁੱਛੋ ਵੀ ਸਾਡਾ ਥੋੜਾ ਜਿਹਾ ਟਾਈਮ ਕੱਢ ਦੇ।
ਮਨਜਿੰਦਰ ਤੇ ਚੱਲ ਮੰਨ ਹੀ ਜਾਊਗਾ, ਪਰ ਉਹਦੇ ਟੱਬਰ ਨੇ ਨਹੀਂ ਮੰਨਣਾ। ਉਹ ਤੈਨੂੰ ਪਤਾ ਬੜੇ ਔਂਤਰੇ ਆ ਉਹ, ਠੀਕ ਆ ਕਿ ਨਹੀਂ? ਉਹ ਮੰਨਦੇ ਨਹੀਂ ਉਹਦੀ।
ਤੇ ਫੇਰ ਕਿਹੜੇ ਖੂਹ ਖਾਤੇ ਪੈਣਾ ਵਾ? ਅੱਗੇ ਕੋਈ ਲੱਭਦਾ ਨਹੀਂ ਕੁਛ ਵੀ ਹੁਣ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਉਹਦਾ ਮੈਂ ਜਾਊਂਗਾ ਜ਼ਰੂਰ ਇੱਕ ਵਾਰੀ ਉਹਦੇ ਕੋਲ। ਚੱਲ ਅਸੀਂ ਵੀ ਉਹਨਾਂ ਦੇ ਕੰਮ ਕਰ ਹੀ ਦਿੰਦੇ ਰਹੇ ਜਦੋਂ ਸਾਡਾ ਟਾਈਮ ਠੀਕ ਸੀ।
ਹੋਰ ਜਦੋਂ ਆਉਂਦੀ ਹੁੰਦੀ ਕਦੀ ਨਾ ਹੀ ਨਹੀਂ ਕੀਤੀ ਹੈਗੀ।
ਮੇਰੀ ਗੱਲ ਸੁਣ, ਮੈਂ ਹੋ ਕੇ ਨਾ ਆਵਾਂ ਭਲਾ?
ਜਾਓ ਹਾਂ ਭਲਾ, ਮੁੰਡੇ ਲਾਗੇ ਨਾ ਨਾਂ ਲਿਓ, ਚੁੱਪ ਚਪੀਤੇ ਹੀ ਚੱਲ ਜਾਓ।
ਇਹਨਾਂ ਨੂੰ ਨਾ ਕਿਸੇ ਗੱਲ ਦਾ ਪਤਾ ਲੱਗੇ, ਹੈਂ?
ਨਹੀਂ, ਮੈਂ ਨਹੀਂ ਦੱਸਦੀ, ਅੱਗੇ ਕਿਹੜਾ ਮੈਂ।
ਜੇ ਉਹਨਾਂ ਨਾ ਕਰਤੀ ਤੇ ਫਿਰ ਇਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਕੋਈ ਗਿਆ ਵਾ। ਜੇ ਗੱਲ ਬਣ ਜਾਏਗੀ ਤੇ ਚੱਲ ਫਿਰ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਪੁੱਛ ਕੇ ਵੇਖੋ, ਆਪੇ ਕੋਈ ਨਾ ਕੋਈ ਹੱਲ ਨਿਕਲੇਗਾ ਹੀ ਨਾ। ਕੋਈ ਨਾ ਕੋਈ ਤੇ ਜ਼ਹਿਰ ਹੁਣ ਫੱਕਣਾ ਹੀ ਪੈਣਾ ਵਾ।
ਮੈਂ ਹੋ ਕੇ ਆਵਾਂ?
ਜਾਓ ਭਲਾ।
ਇੱਥੇ ਨਾ ਕਿਸੇ ਨੂੰ ਪਤਾ ਲੱਗੇ।
ਨਹੀਂ, ਮੈਂ ਨਾ ਹੀ
ਜੇ ਪੁੱਛਣਗੇ ਤਾਂ ਆਖੀਂ ਕੋਈ ਕਿਰਾਏ ਕਰੂਏ ਵਾਲੇ ਘਰ ਦਾ ਪਤਾ ਕਰਦਾ ਫਿਰਦਾ। ਹੈਂ?
ਚਲੋ ਕੋਈ ਨੀ। ਅੱਛਾ ਰੱਬਾ, ਹੁਣ ਕੋਈ ਨਾ ਕੋਈ ਤਾਂ ਟਾਹਣੀ ਲਵਾ। ਕਦੀ ਸੋਚਿਆ ਹੀ ਨਹੀਂ ਵੀ ਆਹ ਦਿਨ ਵੀ ਵੇਖਣੇ ਪੈਣਗੇ। ਕਿੰਨੀ ਰੀਝ ਨਾਲ ਘਰ ਬਣਾਇਆ ਸੀ ਤੇ ਅੱਜ ਸਾਰਾ ਕੁਝ ਮੁੱਕ ਗਿਆ। ਕਿੱਦਾਂ ਇਸ ਘਰ ਚੋਂ ਪੈਰ ਪੁੱਟਾਂਗੀ, ਕਿੱਦਾਂ ਛੱਡ ਕੇ ਜਾਵਾਂਗੀ? ਬਹੁਤ ਔਖਾ ਘਰ ਛੱਡਣਾ।
ਸੋਚਿਆ ਨਹੀਂ ਸੀ ਕਦੇ ਆਹ ਵੀ ਦਿਨ ਆਊਗਾ, ਐਸ਼ਾਂ ਕਰਦੇ ਨੂੰ ਰੱਬ ਮਿੱਟੀ 'ਚ ਮਿਲਾਊਗਾ। ਵਾਹ ਓ ਰੱਬਾ। ਲੈ ਬਈ, ਐਵੇਂ ਆਂਹਦੇ ਆ, ਬੰਦਾ ਥੋੜ੍ਹੀ ਖਾ ਲੇ, ਹੈਂ, ਤੇ ਬੰਦੇ ਨੂੰ ਟੈਨਸ਼ਨ ਤੇ ਕੋਈ ਨਹੀਂ ਨਾ। ਵੇਖ ਕਿੱਡੇ ਮਜ਼ੇ ਨਾਲ ਸੁੱਤਾ ਵਾ, ਕੋਈ ਇਹਦੇ ਦਿਮਾਗ ਦੇ ਉੱਤੇ ਬੋਝ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ। ਕੋਈ ਫਿਕਰ ਹੈ ਇਹਨੂੰ ਵੀ ਮੈਂ ਕਿਸੇ ਦਾ ਲੈਣਾ ਜਾਂ ਦੇਣਾ ਵਾ? ਸਾਡੀ ਤੇ ਜ਼ਿੰਦਗੀ ਖਰਾਬ ਹੋ ਗਈ ਬਹੁਤੀ ਵੱਡੀ ਵੱਡੀ ਚ। ਅਸੀਂ ਤੇ ਕੁਝ ਨਹੀਂ ਖੱਟਿਆ, ਸਾਰਾ ਕੁਝ ਉਜਾੜ ਲਿਆ ਆਪਣਾ, ਟੈਨਸ਼ਨ ਹੀ ਲੈ ਲਈ ਸਗੋਂ। ਹੁਣ ਕੀ ਕਰਾਂ, ਇਹਨੂੰ ਜਗਾਵਾਂ ਹੁਣ?
ਮਨਜਿੰਦਰ।
ਹਾਂਜੀ ਭਾਜੀ, ਤੁਸੀਂ?
ਸੁੱਤਾ?
ਆ ਜਾਓ, ਆ ਜਾਓ, ਬਹਿ ਜਾਓ।
ਮੇਰਾ ਜੀ ਨਹੀਂ ਕਰਨ ਡਿਆ ਠਾਲਣ ਨੂੰ, ਮੈਂ ਗੂੜ੍ਹੀ ਨੀਂਦ ਸੁੱਤਾ ਵਾ।
ਉਹ ਨਹੀਂ ਨਹੀਂ, ਉਹ ਮੈਂ ਵੀ ਹੁਣੇ ਨਾ ਵੱਟਾਂ ਵੁੱਟਾਂ ਛਾ ਗਈਆਂ ਸੀ ਤੇ ਮੈਂ ਚੱਲ ਨਹਾ ਧੋ ਕੇ ਜਿਹੜੀ ਬੈਠਾ ਸੀ ਤੇ ਉਹ ਤੇ ਮਾੜਾ ਇੱਥੇ ਆਇਆ ਵਾਂ ਤੇ ਅੱਖ ਲੱਗ ਗਈ ਆ।
ਉਹ ਮੈਂ ਇੱਕ ਕੰਮ ਆਇਆ ਸੀ।
ਦੱਸੋ।
ਤੈਨੂੰ ਤਾਂ ਪਤਾ ਹੀ ਹੈ ਸਾਰਾ।
ਹਾਂਜੀ ਹਾਂਜੀ।
ਜ਼ਮੀਨ ਤੇ ਘਰ ਵੇਚਣੇ ਲਾਇਆ ਸੀ।
ਹਾਂਜੀ ਹਾਂਜੀ।
ਤੇ ਘਰ ਤੇ ਤਕਰੀਬਨ ਹੁਣ ਸਮਝ ਲਾ ਵੀ ਵਿਕ ਹੀ ਗਿਆ ਇੱਕ ਕਿਸਮ ਦਾ।
ਆਹਾ।
ਤਿੰਨਾਂ ਕੁ ਦਿਨਾਂ ਦਾ ਟਾਈਮ ਦਿੱਤਾ ਉਹਨਾਂ ਨੇ ਤੇ ਉਹ ਆਂਹਦੇ ਵੀ ਆਪਣੇ ਪੈਸੇ ਚੁੱਕੋ ਤੇ ਸਾਨੂੰ ਘਰ, ਮਤਲਬ ਤੁਸੀਂ ਨਿਕਲੋ ਇੱਥੋਂ, ਫਿਰ ਅਸੀਂ ਆਪ ਅਸੀਂ ਰਹਿਣਾ ਆਣ ਕੇ।
ਛੱਡ ਦੋ ਪੱਕਾ ਹੀ।
ਤੇ ਸਾਰਾ ਕੁਝ ਉਹਨਾਂ ਵਿੱਚੇ ਕਰ ਲਿਆ, ਜੋ ਗੱਡੀ ਗੁੱਡੀ, ਮੋਟਰਸਾਈਕਲ ਵੀ, ਇੱਕ ਸੂਈ ਵੀ ਨਹੀਂ ਆਂਹਦੇ ਤੁਹਾਨੂੰ ਚੁੱਕਣ ਦੇਣੀ।
ਆਹ ਤੇ ਭਾ ਬੜੀ ਮਾੜੀ ਹੋਈ ਤੇਰੇ ਨਾਲ। ਹੈਂ?
ਹੁਣ ਮਾੜੀ ਦੀ ਗੱਲ ਨਾ ਕਰੀਏ, ਹੁਣ ਜੋ ਹੋਣਾ ਉਹ ਤੇ ਗਿਆ ਹੀ ਉਹ।
ਹਾਂਜੀ।
ਹੁਣ ਇਹ ਆ ਵੀ ਕੋਈ ਕਿਰਾਏ ਕਰੂਏ ਤੇ ਆਹਨੇ ਹਾਂ ਲੱਭ ਲਾਂਗੇ, ਤੇ ਕੋਈ ਥਾਂ ਥਿੱਥਾ ਕੋਈ ਲੱਭਣ ਨਹੀਂ ਡਿਆ ਇਹੋ ਜਿਹਾ, ਮੈਂ ਸਾਰੇ ਫਿਰਦਾ ਆਇਆ ਵਾਂ।
ਠੀਕ ਆ।
ਤੇ ਮੈਂ ਕਹਿਣ ਡਿਆ ਸੀ, ਚੱਲ ਜੇ ਕਿਤੇ ਸਾਨੂੰ ਤੁਸੀਂ ਥੋੜ੍ਹਾ ਬਹੁਤਾ ਟਾਈਮ ਇੱਥੇ ਕੱਟ ਲੈਣ ਦਿਓ, ਤੇ ਚੱਲ ਮੁੜ ਕੇ ਕਿਤੇ ਮਾੜਾ ਚੰਗਾ ਇੱਕ ਅੱਧਾ ਦੋ ਕੋਠੇ ਕਿਤੇ ਪੈਲੀ 'ਚ ਥੋੜ੍ਹੀ ਜਿਹੜੀ ਬਚਣੀ ਉਹਦੇ 'ਚ ਪਾ ਲਾਂਗੇ, ਹੋਰ ਕਰਨਾ ਫਿਰ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਹੈਂ? ਤੇ ਤੂੰ ਦੱਸ ਹੁਣ ਕਿੱਦਾਂ ਕਰਨੀ ਆ, ਮੰਨ ਜਾਣਗੇ ਘਰ ਦੇ?
ਕਮਰੇ ਤੇ ਮੇਰੇ ਕੋਲ ਭਾ ਤਿੰਨ।
ਆਹੋ।
ਤੇ ਚਲੋ ਇੱਕ ਤੁਸੀਂ ਅੱਜ ਮੰਨ ਲਓ, ਫਿਰ ਹੋਰ ਕੀ ਆ, ਜੇ ਦਿਹਾੜੀ ਡੰਗ ਕੱਢਣਾ ਤੇ।
ਫਿਰ ਵੀ ਕੋਈ 2-3 ਮਹੀਨੇ ਤੇ ਕੱਟਣੇ ਹੀ ਪੈਣੇ ਆ।
ਉਹ ਚਲੋ ਕੋਈ ਨਹੀਂ, ਤੁਸੀਂ ਸਮਾਨ ਲਿਆ ਕੇ ਤੇ ਰੱਖੋ।
ਆਹੋ।
ਠੀਕ ਨੀ? ਤੇ ਕੋਈ ਗੱਲ ਨਹੀਂ ਭਾ।
ਸਮਾਨ ਅਸੀਂ ਕਿਹੜਾ ਲਿਆਉਣਾ ਵਾ? ਕੋਈ ਸਮਾਨ ਨਹੀਂ ਲਿਆਉਣਾ, ਗਲ ਦੇ ਕੱਪੜੇ ਲਿਆਉਣੇ ਮਾੜੇ ਚੰਗੇ। ਸਮਾਨ ਤਾਂ ਉਹਨਾਂ ਕਿਹਾ 1 ਰੁਪਈਏ ਦੀ ਚੀਜ਼ ਵੀ ਨਹੀਂ ਚੁੱਕਣ ਦੇਣੀ, ਸਾਰਾ ਕੁਝ ਵਿੱਚੇ ਕਰ ਲਿਆ।
ਮੈਨੂੰ ਤੇ ਇਹ ਨਹੀਂ ਆਉਣ ਡਈ ਵੀ ਕਿੱਡੀਆਂ ਰੀਝਾਂ ਨਾਲ ਭਾ ਤੂੰ ਘਰ ਬਣਾਇਆ ਸੀ, ਹੈਂ।
ਉਦਾਂ ਵਿਕਦਾ ਨਹੀਂ ਸੀ ਉਹ ਜੇ ਸਮਾਨ ਚੁੱਕਦੇ ਤੇ। ਅਗਲੇ ਆਂਹਦੇ ਇਦਾਂ ਬਣੇ ਬੱਤਰੇ 'ਚ ਬਹਿਣਾ ਆਣ ਕੇ।
ਹਾਂ।
ਉਹ ਆਂਹਦੇ ਸਮਾਨ ਤੁਸੀਂ ਚੁੱਕ ਕੇ ਲੈ ਜਾਓ ਤੇ ਘਰ 'ਚ ਬਰਕਤ ਨਹੀਂ ਰਹਿਣੀ, ਪੈਸੇ ਲੈ ਲਓ ਸਾਡੇ ਕੋਲ, ਗਾਂਹ ਹੋਵੋ।
ਠੀਕ, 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 ਠੀਕ।
ਤੇ ਸਮਾਨ ਇੱਥੇ ਕਾਹਦਾ ਹੋਣਾ ਵਾ, ਇੱਥੇ ਮਾੜਾ ਮੋਟਾ ਤੁਹਾਡਾ ਵਰਤੀ ਵੁਰਤੀ ਜਾਵਾਂਗੇ, ਹੋਰ ਕੀ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਹੁਣ ਫਿਰ ਕੀ ਕਰਨਾ, ਟਾਈਮ ਤੇ ਕੱਢਣਾ ਪੈਣਾ ਕਿ ਨਹੀਂ?
ਹੈਂ?
ਆਹੋ।
ਕੋਈ ਨਹੀਂ, ਮੈਂ ਕੰਮ ਕੁਮ ਕਰਾ ਦਿਆ ਕਰੂੰਗਾ ਤੇਰੇ ਨਾਲ।
ਉਹ ਲੈ ਭਾ।
ਬਾਕੀ ਜੀ ਵੀ ਕਰ।
ਤੂੰ ਮੇਰਾ ਵੱਡਾ ਭਰਾ ਵਾ, ਕੰਮ ਕਰਦਾ ਚੰਗਾ ਲੱਗੇਗਾ। ਤੂੰ ਅਰਮਾਨ ਨਾਲ ਬਹਿ ਕੇ ਤੇ ਖਾਓ, ਕੋਈ ਗੱਲ ਨਹੀਂ ਕਿ ਮਹਾਰਾਜ ਨੇ ਜਿੰਨਾ ਕੁ ਦਿੱਤਾ ਵਾ।
ਉਹ ਆ ਨੂੰਹ ਸੱਸ ਤੇ ਪਿੰਦਰ ਆ, ਚਲੋ ਉਹ ਵੀ ਥੋੜ੍ਹਾ ਬਹੁਤਾ ਪਿੰਦਰ ਨਾਲ ਪੱਠੇ ਪੁੱਠੇ ਪਵਾ ਦਿਆ ਕਰੂਗਾ ਤੇ ਉਹ ਵੀ ਨੂੰਹ ਸੱਸ ਕਰਾ ਦਿਆ ਕਰਨਗੀਆਂ ਕੰਮ।
ਭਾ, ਮੈਨੂੰ ਕਿਉਂ ਸ਼ਰਮਿੰਦਾ ਕਰਨ ਡਿਆ ਇਹੋ ਜਿਹੀਆਂ ਗੱਲਾਂ ਕਰਕੇ?
ਉਹ ਨਹੀਂ ਮਨਜਿੰਦਰ, ਜਿੱਥੇ ਰਹਿਣਾ।
ਸਾਰੀ ਉਮਰ ਤੁਸੀਂ ਸੁੱਖ ਚ ਕੱਢ ਛੱਡੀ ਆ ਤੇ ਹੁਣ ਇਹ ਪਿਛਲੀ ਉਮਰ ਵਾਲੇ ਕਿਤੇ ਪੱਠੇ ਪਾਉਣੇ ਆ।
ਜਦੋਂ ਰੋਟੀ ਖਾਣੀ ਫਿਰ ਕੰਮ ਤੇ ਕਰਨਾ ਹੀ ਪੈਣਾ।
ਉਹ ਇੰਨਾ ਨਹੀਂ ਸੋਚੀਦਾ ਹੁੰਦਾ, ਕੋਈ ਗੱਲ ਨਹੀਂ, ਭੈਣ ਭਰਾ ਦਾ ਭੈਣ ਭਰਾ ਹੀ ਦਾਰੂ ਹੁੰਦਾ ਵਾ।
ਮੈਂ ਫਿਰ ਘਰ ਜਾ ਕੇ ਦੱਸਦਾ ਉਹਨਾਂ ਨੂੰ।
ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ ਗੀ।
ਹੈਂ?
ਆਹੋ।
ਫਿਰ ਕਿਸੇ ਨੂੰ ਹੁਣ ਪੁੱਛਣ ਦੀ ਤੇ ਨਹੀਂ ਲੋੜ ਘਰ?
ਨਾ ਨਾ, ਜੋ ਤੁਹਾਨੂੰ ਮੈਂ ਕਹਿ ਤਾ ਫਿਰ ਕਾਹਦੀ ਗੱਲ ਵਾ?
ਫਿਰ ਵੀ ਇੱਕ ਵਾਰੀ ਸਲਾਹ ਕਰ ਲਈਂ ਘਰ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ।
ਤੇ ਜੇ ਕੋਈ ਗੱਲਬਾਤ ਹੋਈ ਨਾ ਤੇ ਮੈਨੂੰ ਦੱਸ ਦੇਵੀਂ।
ਮੈਂ ਤੁਹਾਨੂੰ ਆਪੇ ਪੜਦੇ ਨਾਲ ਆ ਜਾਣਾ ਵਾ।
ਠੀਕ ਆ?
ਆਹੋ। ਤੇ ਤੁਸੀਂ ਆਪਣੀ ਤਿਆਰੀ ਫੁੱਲ ਰੱਖਿਓ।
ਚੱਲ ਫਿਰ ਮੈਂ ਚੱਲਦਾ ਵਾਂ, ਹੈਂ।
ਚਾਹ ਨਹੀਂ ਪੀਣੀ?
ਨਹੀਂ, ਚਾਹ ਕਿੱਥੇ ਲੰਘਣ ਡਈ ਆ।
ਮੈਂ ਕਹਿੰਦਾ ਪੀ ਲੈਂਦੇ ਘੁੱਟ ਘੁੱਟ।
ਕੋਈ ਨਹੀਂ, ਹੁਣ ਜਦੋਂ ਆਵਾਂਗੇ ਇੱਥੇ ਫਿਰ ਪੀ ਲਾਂਗੇ।
ਚਲੋ ਕੋਈ ਗੱਲ ਨਹੀਂ ਫਿਰ।
ਚੱਲ ਮੈਂ ਚੱਲਦਾ ਫਿਰ, ਦੱਸਾਂ ਜਾ ਕੇ ਉਹਨਾਂ ਨੂੰ, ਹੈਂ।
ਚਲੋ ਠੀਕ।
ਆ।
ਕਿਹੜੇ ਖੂਹ 'ਚ ਪੈ ਜੇ। ਹੈਗਾ ਤੇ ਹੁਣ ਮੇਰਾ ਵੱਡਾ ਭਰਾ ਵਾ, ਤੇ ਹੁਣ ਜਾਵੇ ਵੀ ਕਿੱਥੇ? ਜੇ ਇਹਨੂੰ ਮੈਂ ਨਾ ਥਾਂ ਕੁੱਲਾ ਦਿੱਤਾ ਤੇ ਕਿੱਥੇ ਜਾਊਗਾ? ਬੇਇੱਜ਼ਤੀ ਤੇ ਆਪਣੀ ਹੋਣੀ ਆ। ਚੱਲ ਮਨਾ, ਆਪਣੇ ਟੱਬਰ ਨਾਲ ਸਲਾਹ ਕਰ ਮਾੜੀ ਪਤਲੀ, ਤੇ ਚੱਲ ਇਹ ਵੀ ਚੋਰਾ ਕਿਤੇ ਆਣ ਕੇ ਰੋਟੀ ਖਾਣ ਵਾਲਾ ਬਣੇ।
ਵੇਖ ਲਓ ਮੰਮੀ, ਇਹ ਬਿਨ ਵਜ੍ਹਾ ਨਾ ਮੇਰੇ ਨਾਲ ਮੂੰਹ ਵੱਟ ਕੇ ਬਹਿ ਜਾਂਦੇ ਆ, ਐਵੇਂ ਗੁੱਸੇ ਹੋ ਜਾਂਦੇ। ਮੈਂ ਇਹਨਾਂ ਨੂੰ ਕੀ ਆਨੀ ਆ?
ਵੇ ਕਿਉਂ, ਕੀ ਗੱਲ ਆ? ਕਿਉਂ ਮੂੰਹ ਵੱਟਣਾ ਹੁੰਦਾ ਵਾ?
ਵੈਸੇ ਜੀ ਕਰਦਾ ਵਾ ਕਿ।
ਅੱਛਾ।
ਆਹੋ, ਉਹ ਤੇ ਮੇਰੇ ਨਾਲ ਪਿਆਰ ਨਾ ਕਰਦਾ ਵਾ, ਇਹ ਤੇ ਕਹਿ ਦਿੰਦੇ ਗੁੱਸਾ।
ਇਹ ਚੰਗਾ ਪਿਆਰ ਵਾ, ਮੂੰਹ ਵੱਟ ਕੇ ਬਹਿ ਜਾਣਾ, ਕਵਾਉਣਾ ਨੀ ਅਗਲੇ ਨੂੰ ਤੇ ਪਿਆਰ ਵਾ? ਅਗਲੀ ਨਾ ਆਪਣਾ ਘਰ ਬਾਰ ਸਾਰਾ ਛੱਡ ਕੇ ਆਈ ਹੈ, ਠੀਕ ਆ ਨਾ? ਇਹੋ ਜਿਹੀ ਮੁੜ ਕੇ ਨਹੀਂ ਮੈਨੂੰ ਸ਼ਿਕਾਇਤ ਮਿਲਣੀ ਚਾਹੀਦੀ।
ਨਹੀਂ ਮਿਲਦੀ, ਨਹੀਂ ਮਿਲਦੀ।
ਆ ਜਾਓ।
ਹਾਂਜੀ ਸਰਦਾਰ ਸਾਹਿਬ।
ਬੈਠੇ ਜੇ?
ਬੈਠੀ ਆ। ਤੁਸੀਂ ਕਿੱਥੋਂ ਆਏ?
ਕਿੱਧਰੋਂ ਆਏ ਹੋ?
ਉਹ ਵੀਰ ਆਇਆ ਸੀ ਵੱਡਾ।
ਅੱਛਾ।
ਤੇ ਉਹ ਡਿਆ ਦੁੱਖ ਸੁੱਖ ਦੱਸਣ ਮੈਨੂੰ, ਮੈਂ ਆਉਂ ਜਾਉਂ ਹੋਣ ਡਿਆ, ਇਸ ਤਰ੍ਹਾਂ ਹੋਣ ਡਿਆ ਬਾਹਰ ਆਏ ਸੀ, ਮੈਂ ਲੰਮੇ ਪਿਆ ਸੀ ਉੱਥੇ।
ਹੁਣੇ ਆਏ ਸੀ ਬਾਹਰ? ਅੱਛਾ, ਤੇ ਕੀ ਆਂਦੇ ਹੁਣ ਨਵੀਂ ਤਾਜੀ?
ਕਹਿਣ ਡਿਆ ਸੀ ਵੀ ਤਿੰਨਾਂ ਦਿਨਾਂ ਦਾ ਟਾਈਮ ਦਿੱਤਾ ਸੀ।
ਅੱਛਾ।
ਤੇ ਉਹ 3 ਦਿਨ ਤੇ ਐਵੇਂ ਨਿਕਲ ਜਾਂਦੇ ਆ।
ਘਰ ਦਾ?
ਘਰ ਦਾ ਸਮਾਨ ਸਮੂਨ ਜਿਹੜਾ ਵਾ ਉੱਥੇ ਜਿਹੜੇ ਘਰ ਦਾ ਘਰ ਛੱਡਣਾ ਪੈਣਾ, ਜਿਨ੍ਹਾਂ ਨੇ ਲਿਆ ਸਭ ਕੁਝ, ਪੈਲੀ ਪੂਲੀ ਵੀ।
ਛੱਡਣਾ ਪੈਣਾ ਹੁਣ।
ਤੇ ਕਹਿਣ ਡਿਆ ਵੀ ਥੋੜਾ ਬਹੁਤਾ ਕਿਤੇ ਇੱਕ ਅੱਧਾ ਕਮਰਾ ਦੇ ਦਿਓ, ਚੱਲ ਅਸੀਂ ਦਿਨ ਚਾਰ ਕੱਟ ਲਾਂਗੇ।
ਸਾਡੇ ਘਰ ਵੱਲੋਂ?
ਆਹੋ।
ਮੰਮੀ, ਨਹੀਂ ਰੱਖਣਾ ਉਹਨਾਂ ਨੂੰ ਇੱਥੇ, ਤੁਹਾਨੂੰ ਪਤਾ ਫਿਰ ਤਾਈ ਕਿੱਦਾਂ ਬੋਲਦੀ ਹੁੰਦੀ ਆ।
ਡੈਡੀ, ਇਹ ਕੰਮ ਨਹੀਂ ਹੋਣਾ, ਸਿੱਧੀ ਗੱਲ ਹੀ ਓ। ਤੁਸੀਂ ਘਰ ਲਿਆਉਣ ਦੀ ਗੱਲ ਕਰਨ ਡਏ ਹੋ, ਮੈਂ ਤੇ ਮੱਥੇ ਨਾ ਲੱਗਾ ਉਹਨਾਂ ਦੇ।
ਦੱਸ।
ਚੱਲ ਕੋਈ ਗੱਲ ਨਹੀਂ ਪੁੱਤ, ਠੰਡੇ ਦਿਮਾਗ ਨਾਲ ਕੰਮ ਲਈਦਾ ਹੁੰਦਾ ਵਾ। ਚੱਲ ਜੇ ਕਿਸੇ ਤੇ ਮੁਸੀਬਤ ਬਣ ਗਈ ਆ ਨਾ ਤੇ ਕੋਈ ਗੱਲ ਨਹੀਂ।
ਉਹ ਮੇਰੀ ਗੱਲ ਸੁਣ ਲੈ ਸੰਨੀ, ਉਹ ਜੀਂਦਾ ਨਹੀਂਗਾ ਮੇਰੇ ਵੱਲ ਆਇਆ। ਬੰਦਾ ਮਰਿਆ ਹੀ ਆਉਂਦਾ ਕਿਸੇ ਦੇ ਵੱਲ ਜਦੋਂ ਏਡੀ ਵੱਡੀ ਗੱਲ ਹੋਈ।
ਤੇ ਡੈਡੀ, ਜਦੋਂ ਉਹ ਜੀਂਦੇ ਸੀ ਉਦੋਂ ਤੇ ਸਾਨੂੰ ਮਰਿਆ ਸਮਝਦੇ ਸੀ।
ਉਹ ਚੱਲ।
ਉਹ ਤੇ ਗੱਲਾਂ ਹੀ ਕਰ ਕੇ ਉਹ ਮੂੰਹ ਪਾ ਕੇ ਗੱਲ ਕਰ ਦਿੰਦੇ।
ਮੇਰੀ ਗੱਲ ਸੁਣ।
ਉਹ ਤੇ ਮੁੰਡਾ ਉਹਦਾ ਪਿੰਦਰ ਉਹ ਤੋਂ ਵੀ ਜ਼ਿਆਦਾ।
ਉਹ ਮੇਰੀ ਪਹਿਲਾਂ ਗੱਲ ਸੁਣ ਲਾ, ਪ੍ਰਮਾਤਮਾ ਅਗਾੜੀ ਹੱਥ ਜੋੜਿਆ ਕਰੋ ਵੀ ਇਹੋ ਜਿਹਾ ਸਮਾਂ ਨਾ ਕਿਸੇ ਤੇ ਆਵੇ। ਉਹ ਸਿਰਫ ਰੋਂਦਾ ਨਹੀਂਗਾ, ਬਾਕੀ ਸਾਰੇ ਡਿਆ ਕੰਮ ਕਰਨ।
ਸਮਾਂ ਉਹਨਾਂ ਨੇ ਆਪਣਾ ਆਪ ਹੀ ਲਿਆਂਦਾ ਮੰਮੀ ਏਦਾਂ।
ਲਿਆਂਦਾ ਤੇ ਪੁੱਤ ਆਪ ਹੀ ਆ।
ਉਹ ਤੇ ਸਾਨੂੰ ਵੀ ਲਾਦੇ ਲੱਗੇ ਸੀ ਆਹੋ ਕੰਮ 'ਚ, ਜਿੰਨਾ ਸਾਨੂੰ ਪਤਾ ਲੱਗਦਾ ਉਹਨਾਂ ਨੇ ਤੇ ਸਾਡਾ ਵੀ ਕਰਤਾ ਹੈਗਾ ਝੁੱਗਾ ਚੌਪਟ।
ਮੇਰੀ ਗੱਲ ਸੁਣੋ, ਹੁਣ ਪਛਤਾਉਣ ਵੀ ਤੇ ਉਹੀ ਡਏ ਆ ਨਾ, ਹੈਂ?
ਜੇ ਠੱਗੀਆਂ ਠੋਰੀਆਂ ਮਾਰੀਆਂ ਨੇ ਜੀਵਨ, ਤੇ ਹੁਣ ਭੁਗਤਣ ਵੀ ਉਹੀ ਡਏ ਆ।
ਰਾਤਾਂ ਦੀ ਨੀਂਦ ਹਰਾਮ ਹੋ ਗਈ ਉਹਨਾਂ ਦੀ, ਹੁਣ ਸੌਂ ਨਹੀਂ ਸਕਦੇ ਚੱਜ ਨਾਲ।
ਤੂੰ ਆਹਨਾ ਨਾ ਗੱਡੀਆਂ ਤੇ ਘੁੰਮਦੇ ਸੀ, ਮੋਟਰਸਾਈਕਲ ਤੇ ਘੁੰਮਦੇ ਸੀ, ਅਗਲਾ ਇੱਕ ਚੀਜ਼ ਨਹੀਂ ਘਰੋਂ ਚੁੱਕਣ ਦਿੱਤੀ ਉਹਨਾਂ ਨੂੰ। ਮੈਂ ਵੀ ਸਮਾਨ ਕਹਿੰਦਾ, ਸਮਾਨ ਕਿਹੜਾ ਲਿਆਉਣਾ ਉੱਥੋਂ? ਕੋਈ ਨਹੀਂ ਗਾ, ਇਹੋ ਹੀ ਜਿਹੜਾ ਅਸੀਂ ਆਏ ਨਾ ਭਾਂਡੇ ਭੁੰਡੇ ਵੀ ਉੱਥੇ ਰੱਖ ਲਏ ਉਹਨਾਂ ਕਹਿੰਦਾ, ਤੇ ਤੁਹਾਡੇ ਵਰਤ ਵਰਤ ਲਵਾਂਗੇ।
ਉਹ ਮਸਾਂ ਪੂਰੇ ਹੋਏ ਹੋਣੇ ਆ, ਰੱਖਣੇ ਨਹੀਂ ਅਗਲਿਆਂ ਨੇ। ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਕੀ ਤੁਸੀਂ ਘਰ ਹੁਣ ਉੱਥੇ ਲਿਆਉਣਾ ਵਾ, ਫਿਰ ਕਪੱਤ ਪੈਣਾ ਸਾਡੇ ਘਰ ਉਹਨਾਂ ਕਰਕੇ।
ਚੁੱਪ ਕਰ, ਕਿਤੇ ਕਪੱਤ ਨਹੀਂ ਪੈਂਦਾ। ਆਹੋ। ਠੀਕ ਆ ਨਾ? ਉਹਨਾਂ ਨੇ ਸਾਡੇ ਘਰ ਆਉਣਾ, ਅਸੀਂ ਉਹਨਾਂ ਦੇ ਘਰ ਨਹੀਂ ਗਾ ਜਾਣਾ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਉਹਨਾਂ ਆਪਣਾ ਕਿਤੇ ਨਾ ਕਿਤੇ ਇੰਤਜ਼ਾਮ ਕਰ ਲੈਣਾ ਵਾ। ਸਾਡੇ ਸਦਾ ਥੋੜਾ ਰਹਿਣਾ ਇੱਥੇ।
ਚੱਲ ਥੋੜੇ
ਸਾਡੇ ਕੋਲ ਮੈਂ ਦੱਸੀ ਗੱਲ।
ਪਤਾ ਥੋੜਾ ਹੁੰਦਾ ਮੰਮੀ।
ਉਹ ਕੋਈ ਗੱਲ ਨਹੀਂ ਸ਼ਰਨ, ਥੋੜੇ ਕੁ ਦਿਨਾਂ ਦੀ ਗੱਲ ਵਾ, ਠੀਕ ਆ ਨਾ? ਆ ਲੈਣ ਦੋ।
ਤੁਹਾਨੂੰ ਤਾਈ ਦਾ ਤੇ ਪਤਾ ਵਾ।
ਮੈਨੂੰ ਮੁੜ ਕੇ ਕਹਿੰਦਾ, ਅਸੀਂ ਤੁਹਾਡੇ ਪੱਠੇ ਪੁੱਠੇ ਪਾ ਦਿਆ ਕਰਾਂਗੇ। ਉਹ ਮੈਂ ਭਰਾਵਾ, ਤੂੰ ਮੇਰਾ ਭਰਾ ਵਾ, ਮੇਰੇ ਪਿਓ ਵਰਗਾ, ਤੇ ਮੈਂ ਤੇਰੇ ਕੋਲ ਪੱਠੇ ਪਾਉਂਦਾ ਚੰਗਾ ਲੱਗੂੰਗਾ?
ਓਏ ਉਹ ਤੇ ਚੱਲ ਕੋਈ ਨਹੀਂ, ਮੈਂ ਕਿਹਾ ਉਹ ਨਾ ਹੋਵੇ ਵੀ ਉਤੋਂ ਆਪਣਾ ਵਕਾਤਾ ਵਾ ਤੇ ਆ ਕੇ ਤੇ ਸਾਡਾ ਵੀ ਕਿਤੇ ਵੇਚ ਕੇ ਗਾਂਹ ਜਾਣ।
ਉਹ ਨਹੀਂ ਕੱਖ ਹੁੰਦਾ, ਚੁੱਪ ਕਰ ਤੂੰ, ਬਹੁਤਾ ਸਿਆਣਾ ਨਹੀਂ ਬਣੀ ਜਾਂਦਾ।
ਦੋਵੇਂ ਜੀ ਚੰਗਾ।
ਚਲੋ।
ਆ ਲੈਣ ਦੋ।
ਆ।
ਕੋਈ ਗੱਲ ਨਹੀਂ।
ਚੱਲ ਕਰ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਵੇਖ ਲਓ।
ਚਲੋ ਠੀਕ ਆ।
ਚੱਲ ਕੋਈ ਨਹੀਂ, ਠੰਡੇ ਦਿਮਾਗ ਨਾਲ ਸੋਚੋ, ਕੁਛ ਨਹੀਂ ਹੋ ਗਿਆ, ਆ ਲੈਣ ਦੋ ਉਹਨਾਂ ਨੂੰ।
ਲੈ, ਨਿਆਣੇ ਤੇ ਐਵੇਂ ਨਹੀਂ ਮੰਨਣ ਡਏ ਵੀ ਨਹੀਂ ਇੱਥੇ ਆਉਣ ਦੇਣਾ। ਦੱਸ ਕਿਉਂ ਨਹੀਂ ਆਉਣ ਦੇਣਾ? ਚੱਲ ਕੋਈ ਨਹੀਂ, ਦੋਵਾਂ ਚੌਵਾਂ ਦਿਨਾਂ ਦੀ ਗੱਲ ਵਾ। ਨਾਲੇ ਹੁਣ ਆਏ ਨਾ ਦਾੜ ਥੱਲੇ, ਹੁਣ ਇਹਨਾਂ ਨੂੰ ਪਤਾ ਲੱਗੂ ਚੰਗੀ ਤਰ੍ਹਾਂ ਵੀ ਕਿਸੇ ਨੂੰ ਕਿੱਦਾਂ ਤੰਗੀ ਦੇਈਦੀ ਆ। ਹੈਂ, ਉਹੀ ਆਂਦੇ ਆ ਨਾ, ਮੰਜੀਆਂ ਪਾਉਣ ਨੇੜੇ ਹੁੰਦੀ ਆ। ਇੰਨੀ ਅੱਤ ਚੁੱਕੀ ਸੀ ਨਾ ਮੇਰੀ ਜਠਾਣੀ ਨੇ ਵੀ ਗੱਲ ਹੀ ਨਹੀਂ ਕਰਨ ਵਾਲੀ। 24 ਘੰਟੇ ਨਾ ਹੰਕਾਰੀਆਂ ਗੱਲਾਂ ਕਰਦੀ ਹੁੰਦੀ ਸੀ, ਅਸੀਂ ਤੇ ਆਹ ਲੈ ਲਿਆ, ਅਸੀਂ ਤੇ ਆਹ ਲੈ ਲਿਆ, ਮੇਰੇ ਨਿਆਣੇ ਆਹ ਨਹੀਂ ਖਾਂਦੇ। ਹੁਣ ਪਤਾ ਲੱਗਾ ਜਦੋਂ ਅਗਲਿਆਂ ਭਾਂਡੇ ਵੀ ਰਖਾ ਲਏ ਆ, ਹੁਣ ਤੇ ਭਾਂਡੇ ਚੁੱਕਣ ਜੋਗੀ ਵੀ ਨਹੀਂ ਰਹੀ ਉੱਥੋਂ। ਇੱਕ ਪਤਾ ਹੁੰਦਾ ਦਿਨਾਂ ਦਾ, ਕਦੋਂ ਦਿਨ ਮਾੜੇ ਚੰਗੇ ਆ ਜਾਂਦੇ ਆ। ਬੰਦੇ ਨੂੰ ਕਦੀ ਹੰਕਾਰ ਨਹੀਂ ਕਰਨਾ ਚਾਹੀਦਾ। ਪਰ ਇੱਕ ਗੱਲ ਆ ਜੀਵਨ, ਇੱਕ ਵਾਰੀ ਸਬਕ ਸਿਖਾਉਣਾ ਹੈਗਾ ਇਹਨਾਂ ਨੂੰ ਮੈਂ, ਇੱਕ ਵਾਰੀ ਮੱਤ ਦੇਣੀ ਹੈਗੀ ਆ। ਇਹਨਾਂ ਨੂੰ ਪਤਾ ਲੱਗ ਜਾਊਗਾ ਗਾਂਹ ਤੋਂ ਵੀ ਕਿਸੇ ਨੂੰ ਤੰਗੀ ਨਹੀਂ ਦੇਈਦੀ। ਜੇ ਕਿਸੇ ਨੂੰ ਤੰਗੀ ਦਈਏ ਨਾ ਤੇ ਰੱਬ ਵੀ ਨੇੜੇ ਹੋ ਕੇ ਸੁਣਦਾ ਕਿਤੇ। ਹੈਂ, ਹੁਣ ਪਤਾ ਲੱਗਣਾ ਮੇਰੀ ਜਠਾਣੀ ਨੂੰ ਵੀ ਕਿਹੜੇ ਭਾਅ ਵਿਕਦੀ ਆ। ਚੱਲ ਕੋਈ ਨਹੀਂ, ਆ ਲੈਂਦੇ ਹੈ ਇੱਕ ਵਾਰੀ ਜਰਾ ਕਿ ਇੱਥੇ, ਫੇਰ ਇਹਨੂੰ ਦਊਂਗੀ ਮਜ਼ਾ ਮੈਂ ਚੰਗੀ ਤਰ੍ਹਾਂ।